ਕਰੀਬ ਸੌ ਕਰੋੜ ਦੇ ਕਥਿਤ ਫਰਾਡ ਕੇਸ ਵਿੱਚ ਭਗਵੰਤ ਮਾਨ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਉਹਦੀ ਘਰਵਾਲੀ ਆਈਪੀਐਸ ਜੋਤੀ ਯਾਦਵ ਦਾ ਨਾਂ ਆਉਣ ਤੋਂ ਬਾਅਦ, ਉਹਨਾਂ ਤੇ ਕਥਿਤ ਦੋਸ਼ ਲੱਗਣ ਤੋਂ ਬਾਅਦ, ਹੁਣ ਇਸ ਕੇਸ ਵਿੱਚ ਇੱਕ ਵੱਡਾ ਤੇ ਨਵਾਂ ਮੋੜ ਆ ਗਿਆ ਤੇ ਅੱਜ ਕੁਝ ਵੀਡੀਓ ਤੇ ਕੁਝ ਰਿਕਾਰਡਿੰਗ ਕੁਝ ਚੈਨਲਾਂ ਦੇ ਉੱਪਰ ਵਾਇਰਲ ਹੋਈਆਂ ਨੇ, ਜਿਨ੍ਹਾਂ ਵੀਡੀਓ ਤੇ ਰਿਕਾਰਡਿੰਗ ਨੇ ਨਵੇਂ ਖੁਲਾਸੇ ਕੀਤੇ ਨੇ ਔਰ ਇੰਜ ਪੇਸ਼ ਕੀਤਾ ਜਾ ਰਿਹਾ ਹੈ। ਕਥਿਤ ਤੌਰ ਤੇ ਉਹ ਵੀਡੀਓ ਤੇ ਉਹ ਰਿਕਾਰਡਿੰਗ ਦੇ ਵਿੱਚ ਇੰਜ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਔਰਤ ਐਸਐਚਓ, ਜਿਹੜੀ ਮਹਿਲਾ ਇੰਸਪੈਕਟਰ ਨੇ ਦੋਸ਼ ਲਾਏ ਨੇ ਮੰਤਰੀ ਤੇ ਉਹਦੀ ਘਰਵਾਲੀ ਦੇ ਉੱਪਰ, ਉਹ ਮਹਿਲਾ ਇੰਸਪੈਕਟਰ ਜਦੋਂ ਉਸਨੇ ਇਹ ਸੌ ਕਰੋੜ ਵਾਲਾ ਫਰਾਡ ਕੇਸ ਟਰੇਸ ਕਰ ਲਿਆ ਸੀ ਤੇ ਜਿਹੜੇ ਵਿਅਕਤੀ ਫੜ ਲਏ ਸੀ, ਗ੍ਰਿਫਤਾਰ ਕਰ ਲਏ ਸੀ, ਤਾਂ ਉਹਨਾਂ ਤੋਂ ਕਰੀਬ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਦਾ ਲੈਣ ਦੇਣ ਸ਼ੁਰੂ ਹੋਇਆ ਤੇ ਕਥਿਤ ਤੌਰ ਤੇ ਉਹ ਪੱਚੀ ਲੱਖ ਰੁਪਏ 'ਚ ਗੱਲਬਾਤ ਮੁੱਕੀ ਸੀ। ਉਹ ਜਿਹੜੀਆਂ ਵੀਡੀਓ ਤੇ ਆਡੀਓ ਵਾਇਰਲ ਹੋ ਰਹੀਆਂ ਨੇ, ਉਹਨਾਂ ਕਥਿਤ ਵੀਡੀਓ ਤੇ ਆਡੀਓ ਦੇ ਵਿੱਚ ਇਹ ਵੀਡੀਓ ਵੀ ਦਿਖਾਈਆਂ ਜਾ ਰਹੀਆਂ ਨੇ ਤੇ ਆਵਾਜ਼ ਵੀ ਆ ਰਹੀ ਹੈ, ਜਿਨ੍ਹਾਂ ਦੇ ਵਿੱਚ ਇਹ ਕਥਿਤ ਦਾਅਵਾ ਕੀਤਾ ਜਾ ਰਿਹਾ ਕਿ ਦੇਖੋ ਜੀ, ਇਹ ਉਹੀ ਮਹਿਲਾ ਇੰਸਪੈਕਟਰ ਹੈ ਜਿਹੜੀ ਪੰਜਾਹ ਲੱਖ ਰੁਪਈਆ ਪਹਿਲਾਂ ਮੰਗ ਰਹੀ ਹੈ ਤੇ ਫਿਰ ਪੱਚੀ ਲੱਖ ਦੇ ਵਿੱਚ ਉਹਨਾਂ ਗ੍ਰਿਫਤਾਰ ਕੀਤੇ ਵਿਅਕਤੀਆਂ ਦੇ ਨਾਲ ਗੱਲ ਮੁੱਕਦੀ ਹੈ। ਤਾਂ ਲਗਭਗ ਚਾਰ ਪੰਜ ਵੀਡੀਓ ਤੇ ਰਿਕਾਰਡਿੰਗ ਨੇ, ਆਡੀਓ ਰਿਕਾਰਡਿੰਗ, ਜਿਹੜੀਆਂ ਇੰਜ ਪੇਸ਼ ਕੀਤੀਆਂ ਜਾ ਰਹੀਆਂ ਨੇ ਕਿ ਆਹ ਹੈ ਅਸਲੀ ਮਾਮਲਾ। ਪਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਵੀ ਅਸਲ ਦੇ ਵਿੱਚ ਜਦੋਂ ਹੁਣ ਪੰਜਾਬ ਸਰਕਾਰ ਦੇ ਇੱਕ ਖਾਸ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਐਸਪੀ ਘਰਵਾਲੀ ਜੋਤੀ ਯਾਦਵ ਦਾ ਨਾਂ ਆ ਗਿਆ, ਤਾਂ ਕਥਿਤ ਤੌਰ ਤੇ ਇਹ ਕਿਹਾ ਜਾ ਰਿਹਾ ਵੀ ਇਹ ਸਾਰਾ ਕੁਝ ਹੁਣ ਬਣਾਇਆ ਜਾ ਰਿਹਾ ਜਾਂ ਗੱਲ ਇਧਰ ਨੂੰ ਮੋੜੀ ਜਾ ਰਹੀ ਹੈ। ਪਰ ਨਾਲ ਹੀ ਇਹ ਵੀ ਗੱਲ ਆ ਰਹੀ ਹੈ ਕਿ ਵੇਖੋ, ਉਹ ਜਿਹੜੀ ਮਹਿਲਾ ਇੰਸਪੈਕਟਰ ਹੈ, ਉਹਦੇ ਉੱਪਰ ਅਦਾਲਤ ਦੇ ਕਹਿਣ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਅਦਾਲਤ ਨੇ ਵੀ ਇਹ ਜਿਹੜੀਆਂ ਵੀਡੀਓ ਤੇ ਰਿਕਾਰਡਿੰਗ ਨੇ, ਇਹਨਾਂ ਦੇ ਆਧਾਰ ਤੇ ਹੀ ਉਸ ਮਹਿਲਾ ਇੰਸਪੈਕਟਰ ਦੇ ਖਿਲਾਫ ਪਰਚਾ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜਿਹੜੀ ਮਹਿਲਾ ਅਫਸਰ ਨੇ ਅੱਜ ਇਹ ਮੰਤਰੀ ਤੇ ਉਹਦੀ ਘਰਵਾਲੀ ਦੇ ਉੱਪਰ ਦੋਸ਼ ਲਾਏ ਨੇ। ਇਸ ਕੇਸ ਦੀ ਪੂਰੀ ਕਹਾਣੀ ਦੇ ਵਿੱਚ ਸਭ ਤੋਂ ਪਹਿਲਾਂ ਚਾਰ ਪਾਤਰ ਨੇ ਜਿਹੜੇ, ਇੱਕ ਤਾਂ ਜਿਹੜੀ ਮਹਿਲਾ ਇੰਸਪੈਕਟਰ ਹੈ ਅਮਨਜੋਤ ਕੌਰ ਉਹ, ਦੂਜਾ ਜਿਹੜਾ ਵਿਜੇ ਕਪੂਰੀਆ, ਉਹਦੀ ਘਰਵਾਲੀ ਸੁਨੀਤਾ ਕਪੂਰੀਆ ਤੇ ਇੱਕ ਐਡਵੋਕੇਟ ਕਪਲ ਜਿਹੜੀ ਪਲਕ ਦੇਵ, ਇਹ ਚਾਰ। ਔਰ ਉਸ ਤੋਂ ਬਾਅਦ ਫਿਰ ਹੁਣ ਦੋ ਹੋਰਾਂ ਦੇ ਉੱਪਰ ਦੋਸ਼ ਲਾਏ ਗਏ ਨੇ, ਜਿਨ੍ਹਾਂ 'ਚ ਮੰਤਰੀ ਹਰਜੋਤ ਸਿੰਘ ਬੈਂਸ ਤੇ ਉਹਦੀ ਘਰਵਾਲੀ ਆਈਪੀਐਸ ਜੋਤੀ ਯਾਦਵ ਦਾ ਨਾਂ ਸ਼ਾਮਲ ਹੈ। ਤੇ ਪੂਰੀ ਕਹਾਣੀ ਉੱਥੋਂ ਸ਼ੁਰੂ ਹੁੰਦੀ ਹੈ ਜਦੋਂ ਇਸ ਸਾਲ ਦੇ ਜਨਵਰੀ ਮਹੀਨੇ ਦੇ ਵਿੱਚ ਜਿਹੜੀ ਮਹਿਲਾ ਇੰਸਪੈਕਟਰ ਹੈ, ਉਹ ਇਹ ਕਹਿੰਦੀ ਹੈ ਕਿ ਮੈਂ ਮੋਹਾਲੀ ਦੇ ਵਿੱਚ ਇੱਕ ਸਾਈਬਰ ਜਿਹੜੀ ਕਾਲ ਸੈਂਟਰ ਸੀਗਾ, ਉਹਦੇ ਉੱਪਰ ਛਾਪਾ ਮਾਰਿਆ ਤੇ ਕਰੀਬ ਸੌ ਕਰੋੜ ਦੀ ਧੋਖਾਧੜੀ ਉਹਨਾਂ ਲੋਕਾਂ ਨੇ ਕੀਤੀ ਸੀ ਔਰ ਉਸ ਮਾਮਲੇ ਦੇ ਵਿੱਚ ਮੈਂ ਕੇਸ ਦਰਜ ਕੀਤਾ, ਲਗਭਗ ਤਿੰਨ ਚਾਰ ਗ੍ਰਿਫਤਾਰੀਆਂ ਕੀਤੀਆਂ। ਤੇ ਉਸ ਮਹਿਲਾ ਇੰਸਪੈਕਟਰ ਨੇ ਹੁਣ ਆ ਕੇ ਡੀਜੀਪੀ ਪੰਜਾਬ ਦੇ ਨੂੰ, ਪੁਲਿਸ ਮੁਖੀ ਪੰਜਾਬ ਦੇ ਨੂੰ ਚਿੱਠੀ ਲਿਖੀ ਹੈ। ਉਹ ਕਹਿੰਦੀ ਵੀ ਜਦੋਂ ਮੈਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਜਿਹੜੇ ਪੰਜਾਬ ਦੇ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਘਰਵਾਲੀ ਹੈ, ਇਹ ਉਹਨਾਂ ਦੀ ਪੱਖ ਕਰਨ ਲੱਗ ਪਏ, ਉਹਨਾਂ ਨੂੰ ਬਚਾਉਣ ਲੱਗ ਪਏ ਔਰ ਉਹਨਾਂ ਦੇ ਇਹ ਨਾਲ ਮਿਲੇ ਹੋਏ ਨੇ ਜਿਹੜੇ ਉਹ ਦੋਸ਼ੀ ਨੇ ਜਾਂ ਕਥਿਤ ਦੋਸ਼ੀ ਨੇ। ਤਾਂ ਉਸ ਤੋਂ ਬਾਅਦ ਫਿਰ ਡੀਜੀਪੀ ਨੇ ਇੱਕ ਸਿੱਟ ਦਾ ਗਠਨ ਕੀਤਾ, ਜਾਂਚ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਤਿੰਨ ਅਫਸਰ ਜਿਹੜੇ ਨੇ, ਇੱਕ ਏਡੀਜੀਪੀ ਰੈਂਕ ਦਾ, ਇੱਕ ਆਈਜੀਪੀ ਰੈਂਕ ਦਾ, ਇੱਕ ਐਸਐਸਪੀ ਰੈਂਕ ਦਾ, ਤਿੰਨਾਂ ਦੀ ਕਮੇਟੀ ਬਣਾਈ ਹੈ ਜਿਹੜੀ ਇਹਦੀ ਜਾਂਚ ਕਰਨ ਲਈ ਲਾਈ ਗਈ ਹੈ ਕਿ ਜਿਹੜੇ ਦੋਸ਼ ਉਹ ਮਹਿਲਾ ਇੰਸਪੈਕਟਰ ਲਾ ਰਹੀ ਹੈ, ਉਹ ਠੀਕ ਹੈ ਜਾਂ ਗਲਤ ਹੈ। ਔਰ ਉਧਰ ਜਿਹੜੇ ਆਪ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਹਰਜੋਤ ਬੈਂਸ ਤੇ ਉਹਨਾਂ ਦੀ ਘਰਵਾਲੀ, ਉਹਨਾਂ ਨੇ ਇਹਨਾਂ ਦੋਸ਼ਾਂ ਤੋਂ ਪੂਰੀ ਤਰ੍ਹਾਂ ਨਕਾਰ ਦਿੱਤਾ ਦੋਸ਼ਾਂ ਨੂੰ। ਉਹ ਕਹਿੰਦੇ ਨੇ ਕਿ ਇਹ ਦੋਸ਼ ਬਿਲਕੁਲ ਬੇਬੁਨਿਆਦ ਨੇ, ਝੂਠੇ ਨੇ ਔਰ ਉਹ ਕਹਿੰਦੇ ਨੇ ਕਿ ਇਹ ਜਿਹੜੀ ਮਹਿਲਾ ਇੰਸਪੈਕਟਰ ਨੇ ਦੋਸ਼ ਲਾਏ ਨੇ, ਇਹ ਖੁਦ ਦਾਗੀ ਹੈ। ਔਰ ਉਹ ਕਹਿੰਦੇ ਅਸੀਂ ਇਹਦੇ ਉੱਪਰ ਅਦਾਲਤ ਦੇ ਵਿੱਚ ਮਾਣਹਾਨੀ ਦਾ ਕੇਸ ਵੀ ਦਰਜ ਕਰਾ ਰਹੇ ਹਾਂ ਤੇ ਨਾਲ ਉਹਨਾਂ ਨੇ ਇਹ ਆਖਿਆ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਉਸ ਤੋਂ ਬਾਅਦ ਫਿਰ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਸਾਹਿਬ ਨੇ ਇਹਦੀ ਜਾਂਚ ਲਈ ਕਮੇਟੀ ਬਿਠਾਤੀ ਔਰ ਹੁਣ ਇਹ ਜਿਹੜੀਆਂ ਚਾਰ ਪੰਜ ਵੀਡੀਓ ਤੇ ਆਡੀਓ ਰਿਕਾਰਡਿੰਗ ਨੇ, ਉਹ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੀ ਉਹ ਲੈਣ ਦੇਣ ਦੀ ਗੱਲ ਚੱਲ ਰਹੀ ਹੈ ਪੰਜਾਹ ਲੱਖ ਰੁਪਈਆ ਤੇ ਜਿਹੜੀ ਪੱਚੀ ਲੱਖ ਰੁਪਈਏ 'ਚ ਗੱਲ ਮੁੱਕੀ ਦਾ ਕਥਿਤ ਦਾਅਵਾ ਕੀਤਾ ਜਾ ਰਿਹਾ। ਔਰ ਉਹਨਾਂ ਆਡੀਓ ਦੇ ਵਿੱਚ, ਉਹਨਾਂ ਰਿਕਾਰਡਿੰਗ ਦੇ ਵਿੱਚ, ਉਹਨਾਂ ਵੀਡੀਓ ਦੇ ਵਿੱਚ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਜਿਹੜੀ ਮਹਿਲਾ ਇੰਸਪੈਕਟਰ ਹੈ, ਉਹਨੇ ਪੰਜਾਹ ਲੱਖ ਰੁਪਈਆ ਉਹਨਾਂ ਤੋਂ ਮੰਗਿਆ ਔਰ ਇਹ ਕਥਿਤ ਦਾਅਵਾ ਹੈ, ਇਹਦੀ ਅਸੀਂ ਪੁਸ਼ਟੀ ਨਹੀਂ ਕਰਦੇ। ਉਹ ਜਿਹੜੀਆਂ ਆਡੀਓ ਨੇ ਜਾਂ ਵੀਡੀਓ ਨੇ, ਉਹ ਸਹੀ ਨੇ ਕਿ ਗਲਤ ਨੇ, ਇਹਦੀ ਵੀ ਪੁਸ਼ਟੀ ਅਸੀਂ ਕਰ ਨਹੀਂ ਸਕਦੇ ਕਿਉਂਕਿ ਅਜੇ ਇਹ ਕੰਮ ਜਿਹੜੀ ਸਿੱਟ ਹੈ ਉਹਦਾ ਹੈ, ਜਾਂਚ ਟੀਮ ਦਾ ਹੈ, ਪੜਤਾਲੀਆ ਟੀਮ ਦਾ ਹੈ। ਪਰ ਜੋ ਕੁਝ ਵਾਇਰਲ ਹੋ ਕੇ ਸਾਹਮਣੇ ਆ ਰਿਹਾ ਹੈ, ਉਹਦੀ ਗੱਲ ਕਰ ਰਹੇ ਹਾਂ।
ਹੁਣ ਵੇਖਣਾ ਇਹ ਹੋਏਗਾ ਕਿ ਜਾਂਚ ਦੇ ਵਿੱਚੋਂ ਕੀ ਨਿਕਲਦਾ ਹੈ, ਕੀ ਭਗਵੰਤ ਮਾਨ ਸਰਕਾਰ ਇਹਦੀ ਪੁਖਤਾ ਜਾਂਚ ਕਰਾ ਪਾਉਂਦੀ ਹੈ ਜਾਂ ਨਹੀਂ ਜਾਂਚ ਕਰਾ ਪਾਉਂਦੀ। ਵਿਰੋਧੀ ਪਾਰਟੀਆਂ ਦੋਸ਼ ਲਾ ਰਹੀਆਂ ਨੇ ਕਿ ਪਹਿਲਾਂ ਵੀ ਕਈ ਮਾਮਲੇ ਉੱਠੇ ਤੇ ਗਵਾਚ ਗਏ। ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਕਿਸੇ ਮਾਮਲੇ ਦੀ ਜਾਂਚ, ਜਿੰਨੇ ਵੀ ਦੋਸ਼ ਮੰਤਰੀਆਂ ਤੇ ਜਾਂ ਐਮਐਲਏਆਂ ਤੇ ਲੱਗੇ ਨੇ, ਕਿਸੇ ਦੀ ਜਾਂਚ ਸਿਰੇ ਨਹੀਂ ਲੱਗੀ। ਵਿਰੋਧੀ ਪਾਰਟੀਆਂ ਕਹਿੰਦੀਆਂ ਨੇ, ਸੁਖਪਾਲ ਖਹਿਰਾ ਤੇ ਬਿਕਰਮਜੀਤ ਮਜੀਠੀਆ ਨੇ ਪਿਛਲੇ ਦਿਨੀ ਇਹ ਮੁੱਦਾ ਜ਼ੋਰ ਨਾਲ ਚੁੱਕਿਆ ਔਰ ਉਹ ਕਹਿੰਦੇ ਕਿ ਪਹਿਲਾਂ ਕਟਾਰੂ ਚੱਕ ਦਾ ਮੁੱਦਾ ਉੱਠਿਆ ਸੀ, ਉਹਦੀ ਕੀ ਜਾਂਚ ਹੋਈ ਹੈ, ਉਹ ਸਾਹਮਣੇ ਨਹੀਂ ਆਈ। ਫੌਜਾ ਸਿੰਘ ਸਰਾਰੀ ਐਮਐਲਏ ਦਾ ਮਾਮਲਾ ਉੱਠਿਆ ਸੀ, ਉਹਦੀ ਕੀ ਪੜਤਾਲ ਹੋਈ ਹੈ, ਇਹ ਸਾਹਮਣੇ ਨਹੀਂ ਆਇਆ। ਉਹ ਕਹਿੰਦੇ ਕਿ ਉਸ ਤੋਂ ਪਹਿਲਾਂ ਤੇ ਪਿੱਛੋਂ ਕਈ ਐਮਐਲਏਆਂ ਦੇ ਉੱਪਰ ਦੋਸ਼ ਲੱਗੇ ਨੇ, ਪਰ ਜਾਂਚ ਸਾਹਮਣੇ ਨਹੀਂ ਆਉਂਦੀ ਰਹੀ। ਤੇ ਹੁਣ ਇੱਕ ਬਹੁਤ ਖਾਸ ਮੰਤਰੀ ਜਿਹਦੀ ਪਹੁੰਚ ਦਿੱਲੀ ਤੱਕ ਹੈ, ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ, ਉਹਦੇ ਉੱਪਰ ਤੇ ਉਹਦੀ ਘਰਵਾਲੀ ਜੋਤੀ ਯਾਦਵ ਦੇ ਉੱਪਰ ਦੋਸ਼ ਲੱਗੇ ਨੇ। ਤੇ ਹੁਣ ਇਹ ਜਾਂਚ ਕਿੰਨੀ ਕੁ ਪੁਖਤਾ ਹੁੰਦੀ ਹੈ, ਕਿੰਨੀ ਕੁ ਨਿਕਲ ਕੇ ਸੱਚਾਈ ਸਾਹਮਣੇ ਆਉਂਦੀ ਹੈ, ਇਹ ਵੇਖਣਾ ਅਜੇ ਬਾਕੀ ਹੈ। ਪਰ ਵਿਰੋਧੀਆਂ ਦਾ ਕਹਿਣਾ ਹੈ ਕਿ ਹੁਣ ਵੀ ਜਾਂਚ ਠੀਕ ਤਰੀਕੇ ਨਾਲ ਨਹੀਂ ਹੋਣੀ, ਸੱਚ ਸਾਹਮਣੇ ਨਹੀਂ ਆਉਣਾ। ਪਰ ਜੋ ਅੱਜ ਆਡੀਓ ਤੇ ਵੀਡੀਓ ਰਿਕਾਰਡਿੰਗ ਨਸ਼ਰ ਹੋ ਰਹੀਆਂ ਨੇ, ਉਹ ਕਹਾਣੀ ਨੂੰ ਹੋਰ ਪਾਸੇ ਲੈ ਕੇ ਜਾ ਰਹੀ ਹੈ। ਉਹ ਵੀਡੀਓ ਤੇ ਆਡੀਓ ਰਿਕਾਰਡਿੰਗ ਜਿਹੜੀ ਹੈ, ਉਹਨਾਂ ਕਥਿਤ ਆਡੀਓ ਤੇ ਵੀਡੀਓ ਰਿਕਾਰਡਿੰਗ ਦੇ ਹਿਸਾਬ ਨਾਲ ਜੇ ਸੋਚੀਏ ਤਾਂ ਫਿਰ ਉਹ ਮਹਿਲਾ ਇੰਸਪੈਕਟਰ ਦੀਆਂ ਗੱਲਾਂ ਪੁਖਤਾ ਨਹੀਂ ਜਾਪਦੀਆਂ, ਸਗੋਂ ਜਿਵੇਂ ਮੰਤਰੀ ਕਹਿ ਰਿਹਾ ਹੈ ਉਸੇ ਤਰ੍ਹਾਂ ਲੱਗ ਰਿਹਾ ਹੈ। ਪਰ ਫਿਲਹਾਲ ਸੱਚ ਕੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।